ਉਦੇ ਵਿੱਚ ਬਹੁਤ ਹੀ ਇੱਕ ਮਸਲਾ ਜਿਹੜਾ ਚਾਹੋ ਕਿ ਸਕੂਲ ਦੀ ਮੈਨੇਜਮੈਂਟ ਦੇ ਇੱਕ ਤੋਂ ਪਿਛਲਾ ਦਾ ਚੱਲਦਾ ਇਸ਼ੂ ਹੈ ਉਹਦੇ ਉਹਨਾਂ ਦੇ ਪਰਚੇ ਦਰਜ ਕਰਾਉਣ ਦੀ ਖਾਤਰ ਚਾਹੋ ਕਿ ਸਕੂਲ ਦੇ ਸੰਬੰਧ ਵਿੱਚ ਜੀਲਾਂ ਵਿੱਚ ਬੰਦ ਕੀਤੇ 22 ਚੰਤ ਤੋਂ ਲੈ ਕੇ 24 ਕਿਸਾਨ ਨੇ ਜਿਹੜੇ ਇਹਨਾਂ ਦੇ ਪੱਤੇ ਕਾ ਕੇ ਅੰਦਰ ਬੰਦ ਕੀ ਕੰਮ ਅੰਬਿਆ ਫੌਂ ਦੀ ਖਾਤਰ 24 ਤਰੀਕ ਦਾ ਕਿਸਾਨ ਤੇ ਮਜੂਰ ਜਿੱਥੇ ਬੰਦੀਆਂ ਵੱਲੋਂ ਮਾਨਸਾ ਦੇ ਵਿੱਚ ਕੋਰਡਰ ਮਜਹਰਾ ਕੀਤਾ ਜਾ ਰਿਹਾ ਹੈ ਵੱਡਾ ਕੱਟ ਕਰਕੇ ਕੋਰਡਰ ਮਜਹਰਾ ਕੀਤਾ ਜਾ ਰਿਹਾ ਹੈ ਪੂਰੇ ਸੰਬੰਧ ਦੇ ਵਿੱਚ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਪਾਸ ਕੀਤਾ ਵੀ ਉੱਥੇ ਜੋੜਨਾ ਚਾਹੁੰਦਾ ਦੂਜਾ ਵੀ ਜਿਹੜਾ ਮਤਲਬ ਕਣ ਤੋਂ ਸੜੀਆਂ ਦੇ ਉਹਦੇ ਮਾਮਲੇ ਦੀ ਖਾਤਰ ਅਸੀਂ ਜ਼ੋਰਦਾਰ ਮੰਗ ਕਰਨੇ ਸਰਕਾਰ ਤੋਂ ਵੀ ਉਹਨਾਂ ਨੂੰ 100% ਮਾਮਲਾ ਦੇ ਦਿੱਤਾ ਹੈ ਵੀ ਇਹਦੇ ਨਾਲ ਹੀ ਜੁੜਨਾ ਇੱਕ ਹੋਰ ਹੈ ਬਹੁਤ ਅਹਿਮ ਫੈਸਲਾ ਹੈ ਕਿ ਜਿੰਨਾ ਚਿਰ ਤੱਕ ਸਾਡੇ ਕਿਸਾਨਾਂ ਤੇ ਹੱਥ ਨਹੀਂ ਕੀਤੇ ਜਾਂਦੇ ਭਾਰਤੀ ਕਿਸਾਨ ਦੀ ਨੇਕਤਾ ਵੱਲੋਂ ਜਿਹੜੇ ਵੀ ਇਹਨਾਂ ਦੇ ਮੰਤਰੀ ਐਮ ਐਲ ਏ ਪਿੰਡਾਂ ਚ ਆਉਂਦੇ ਨੇ ਉਹਨਾਂ ਦਾ ਕਾਲੀਆਂ ਝੰਡੀਆਂ ਨਾਲ ਜ਼ੋਰਦਾਰ ਵਿਰੋਧ ਕਰਨਾ ਹੈ ਤੇ ਉਹਨਾਂ ਤੋਂ ਇਹ ਸਵਾਲ ਪੱਤਰ ਅਸੀਂ ਬਣਾ ਕੇ ਅਪਨਾਇਆ ਜਿਹਦੇ ਵਿੱਚ ਇਹ ਸਵਾਲ ਨੇ ਕਿ ਇਹਨੇ ਪ੍ਰਸ਼ਾਸਨ ਮੈਨੇਜਮੈਂਟ ਨੂੰ ਕਿਉਂ ਵਾਕਿਆ ਜਾ ਰਹੇ ਨੇ ਤੇ ਪਰਚੇ ਦੱਦੀ ਕਿਉਂ ਨਹੀਂ ਕੀਤੀ ਸਾਡੇ ਕਿਸਾਨਾਂ ਦੇ ਪਰਚੇ ਦੱਚ ਕਰਕੇ ਅੰਦਰ ਜੇਲਾਂ ਕਿ ਬੰਦ ਕੀਤੀ ਕਬਲੇ ਆ ਜੀ ਹਿੱਤਾ ਕਰ ਕਿ ਜਿਹੜਾ 19 ਤਰੀਕ ਦੀ ਗੱਲ ਮਤਲਬ ਮੋਰਚੇ ਦੇ ਵਿੱਚ ਤੁਸੀਂ ਟਰਾਲੀਆਂ ਦੇ ਸਮਾਨ ਚੋਰੀ ਹੋ ਉਹਨਾਂ ਦੀ ਵਾਪਸੀ ਕਿਉਂ ਨਹੀਂ ਕੀਤੀ ਜਾ ਰਹੀ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਕਾਲੀਆਂ ਝੰਡੀਆਂ ਦਿਖਾ ਕੇ ਇਹਨਾਂ ਦਾ ਰੋਜ਼ ਪ੍ਰਦਰਸ਼ਨ ਕਰਨਾ ਹੈ ਸਾਰੇ ਪੰਜਾਬ ਦੇ ਵਿੱਚ ਭਾਰਤੀ ਕਿਸਾਨ ਮੁਕਤਾ ਹਜ਼ਾਰਾਂ ਵੱਲੋਂ ਇਹ ਜ਼ੋਰਦਾਰ ਪ੍ਰਦਰਸ਼ਨ ਕਰਨਾ ਨਾਲ ਨਕਰਨ ਵਾਸੀਆਂ ਨੂੰ ਬੇਨਤੀ ਹੈ ਕਿ ਭਾਵੇਂ ਛੋਟੇ ਦਾ ਸਾਡਾ ਕੋਈ ਵਿਰੋਧ ਨਹੀਂ ਜੇ ਤੁਹਾਡੇ ਪਿੰਡਾਂ ਦੇ ਵਿੱਚ ਆ ਕੇ ਤੁਹਾਨੂੰ ਗ੍ਰਾਂਟਾਂ ਦਿੰਦੇ ਨੇ ਤਾਂ ਸਾਡਾ ਹੀ ਪੈਸਾ ਹੈ ਉਹ ਇਸ ਕਰਕੇ ਇਹ ਆਪਣੀ ਭਲਕਰ ਬਣਾਉਣ ਦੀ ਖਾਤਰ ਤੁਸੀਂ ਤੁਹਾਨੂੰ ਇਹ ਗੱਲਾਂ ਦਾ ਬਹਾਨਾ ਬਣਾਉਂਦੇ ਨੇ ਕਿ ਸਾਨੂੰ ਆ ਪ੍ਰਦਰਸ਼ਨ ਕਰਕੇ ਤੁਹਾਡੀ ਗ੍ਰਾਂਟ ਅਸੀਂ ਨਹੀਂ ਦਿੰਦੇ ਅਸੀਂ ਇਹਦੇ ਵਿੱਚ ੜੇਕਾ ਨਹੀਂ ਹਾਂ ਇਹ ਸਾਡਾ ਪੈਸਾ ਹੈ ਸਾਨੂੰ ਹੀ ਮਿਲਣਾ ਹੈ ਇਹ ਚੱਲਦਾ ਰਹਿਣਾ ਹੈ ਵੇ ਅਸੀਂ ਸਾਡੀ ਮੰਗ ਇਹ ਨਹੀਂ ਵੀ ਤੁਸੀਂ ਇਹਨਾਂ ਨੂੰ ਗ੍ਰੈਂਡਾ ਨਾ ਲੈ ਕੇ ਜਾਓ ਸਾਡੀ ਮੰਗ ਇਹ ਹੈ ਵੀ ਜਿਹੜੇ ਕਿਸਾਨ ਜ਼ਿਲਾਚ ਬੰਦ ਨੇ ਦੱਸੋ ਉਹ ਕਿਉਂ ਬੰਦ ਕੀਤੇ ਨੇ ਉਹਨਾਂ ਦੇ ਪਰਚੇ ਪਾ ਕੇ ਕਾਹਦੇ ਵਾਸਤੇ ਜਿਹਨਾਂ ਨੂੰ ਛੁੱਟਿਆ ਹੁਤੀ ਤੁਸੀਂ ਉਹਨਾਂ ਦੇ ਡਾਂਗਾ ਮਾਰ ਜਣੇ ਸੱਦਤ ਕੀਤਾ ਤੇਰਾ ਮਹੀਨਾ ਦੀ ਕੁੜੀ ਨੂੰ ਜਿਹਨਾਂ ਚ ਰੱਖਿਆ ਤੇ ਕੁੜੀਆਂ ਨੂੰ ਤੁਸੀਂ ਪੀਕਰਮ ਗਰਮਿਨੇਟ ਕੀਤਾ ਇੱਕ ਭ੍ਰਿਸ਼ਟਾਚਾਰ ਮੈਨੇਜਮੈਂਟ ਦੇ ਪੱਧਰ 'ਚ ਖੜੇ ਹੋ ਲੋਕਾਂ ਦੇ ਸਾਹਮਣੇ ਦੇਖਦੇ ਹੋ ਉਹਦਾ ਵਿਰੋਧ ਕਰਨੀ ਖਾਤਰ ਅਸੀਂ ਕਾਲੀਆਂ ਛੱਡੀਆਂ ਤੋਂ ਨਾ ਵਿਖਾਈਏ ਤੇ ਜ਼ੋਰਦਾਰ ਪ੍ਰੋਜੈਕਟ ਸੰਦਾ ਪ੍ਰਦਰਸ਼ਨ ਕਰਨ ਦਾ ਅੱਜ ਫੈਸਲਾ ਤੁਸੀਂ ਨਹੀਂ ਕੀਤਾ ਉਦੇ ਵਿੱਚ ਬਹੁਤ ਹੀ ਇੱਕ ਮਸਲਾ ਜਿਹੜਾ ਚਾਹੋ ਕਿ ਸਕੂਲ ਦੀ ਮੈਨੇਜਮੈਂਟ ਦੇ ਤੋਂ ਵਿਤੋ ਭਿਸ਼ਾ ਦਾ ਚਾਹਦਾ ਇਸ਼ੂ ਹੈ ਉਹਦੇ ਉਹਨਾਂ ਦੇ ਪਰਚੇ ਦਰਜ ਕਰਾਉਣ ਦੀ ਖਾਤਰ ਚਾਹੋ ਕਿ ਸਕੂਲ ਦੇ ਸੰਬੰਧ ਵਿੱਚ ਜੀਲਾਂ ਵਿੱਚ ਬੰਦ ਕੀਤੇ 22 ਚੰਤ ਤੋਂ ਲੈ ਕੇ 24 ਕਿਸਾਨ ਨੇ ਜਿਹੜੇ ਇਹਨਾਂ ਦੇ ਪੱਤਰਕਾ ਕੇਂਦਰ ਬੰਦ ਕੀ ਕਰਨ ਨੂੰ ਅਧਿਆਪਕਾਂ ਦੀ ਖਾਤਰ 24 ਤਰੀਕ ਦਾ ਕਿਸਾਨ ਤੇ ਮਜੂਰ ਜਥੇਬੰਦੀਆਂ ਵੱਲੋਂ ਮਾਨਸਾ ਦੇ ਵਿੱਚ ਕੋਰਡਰ ਮਜਹਰਾ ਕੀਤਾ ਜਾ ਰਿਹਾ ਹੈ ਵੱਡਾ ਕੱਟ ਕਰਕੇ ਕੋਰਡਰ ਮਜਹਰਾ ਕੀਤਾ ਜਾ ਰਿਹਾ ਹੈ ਪੂਰੇ ਸੰਬੰਧ ਦੇ ਵਿੱਚ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਪਾਸ ਕੀਤਾ ਵੀ ਉੱਥੇ ਜੋੜਨਾ ਚਾਹੁੰਦਾ ਦੂਜਾ ਵੀ ਜਿਹੜਾ ਮਤਲਬ ਕਣਤਾਂ ਸੜੀਆਂ ਦੇ ਉਹਦੇ ਮਾਮਲੇ ਦੀ ਖਾਤਰ ਅਸੀਂ ਜ਼ੋਰਦਾਰ ਮੰਗ ਕਰਨੇ ਸਰਕਾਰ ਤੋਂ ਵੀ ਉਹਨਾਂ ਨੂੰ 100% ਮਾਮਲਾ ਦਿੱਤਾ ਜਾਵੇ ਇਹਦੇ ਨਾਲ ਹੀ ਜੁੜਨਾ ਇੱਕ ਹੋਰ ਹੈ ਬਹੁਤ ਅਹਿਮ ਫੈਸਲਾ ਹੈ ਕਿ ਜਿੰਨਾ ਚਿਰ ਤੱਕ ਸਾਡੇ ਕਿਸਾਨ ਤੇ ਹਾਨ ਨਹੀਂ ਕੀਤੇ ਜਾਂਦੇ ਭਾਰਤੀ ਕਿਸਾਨ ਦੀ ਏਕਤਾ ਵੱਲੋਂ ਜਿਹੜੇ ਵੀ ਇਹਨਾਂ ਦੇ ਮੰਤਰੀ ਐਮ ਐਲ ਏ ਪਿੰਡਾਂ ਚ ਆਉਂਦੇ ਨੇ ਉਹਨਾਂ ਦਾ ਕਾਲੀਆਂ ਝੰਡੀਆਂ ਨਾਲ ਜ਼ੋਰਦਾਰ ਵਿਰੋਧ ਕਰਨਾ ਹੈ ਤੇ ਉਹਨਾਂ ਤੋਂ ਇਹ ਸਵਾਲ ਪੱਤਰ ਅਸੀਂ ਬਣਾ ਕੇ ਅਪਨਾਇਆ ਜਿਹਦੇ ਵਿੱਚ ਇਹ ਸਵਾਲ ਨੇ ਕਿ ਇਹਨੇ ਪ੍ਰਸ਼ਾਸਨ ਮੈਨੇਜਮੈਂਟ ਨੂੰ ਕਿਉਂ ਵਾਕਿਆ ਜਾ ਰਹੇ ਨੇ ਤੇ ਪਰਚੇ ਦੱਦੀ ਕਿਉਂ ਨਹੀਂ ਕੀਤੀ ਸਾਡੇ ਕਿਸਾਨਾਂ ਦੇ ਪਰਚੇ ਦੱਚ ਕਰਕੇ ਅੰਦਰ ਜੇਲਾਂ ਕਿ ਬੰਦ ਕੀ ਕਬਲੇ ਆ ਜਿਵੇਂ ਕੀਤਾ ਜਾ ਰਿਹਾ ਹੈ ਕਿ ਜਿਹੜਾ 19 ਤਰੀਕ ਦੀ ਗੱਲ ਮਤਲਬ ਮੋਰਚੇ ਦੇ ਵਿੱਚ ਤੁਸੀਂ ਟਰਾਲੀਆਂ ਦੇ ਸਮਾਨ ਚੋਰੀ ਹੋ ਉਹਨਾਂ ਦੀ ਵਾਪਸੀ ਕਿਉਂ ਨਹੀਂ ਕੀਤੀ ਜਾ ਰਹੀ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਕਾਲੀਆਂ ਝੰਡੀਆਂ ਦਿਖਾ ਕੇ ਇਹਨਾਂ ਦਾ ਰੋਜ਼ ਪ੍ਰਦਰਸ਼ਨ ਕਰਨਾ ਹੈ ਸਾਰੇ ਪੰਜਾਬ ਦੇ ਵਿੱਚ ਭਾਰਤੀ ਕਿਸਾਨ ਉਗਤਾ ਹਜ਼ਾਰਾਂ ਵੱਲੋਂ ਇਹ ਜ਼ੋਰਦਾਰ ਪ੍ਰਦਰਸ਼ਨ ਕਰਨਾ ਨਾਲ ਨਕਰਨ ਵਾਸੀਆਂ ਨੂੰ ਬੇਨਤੀ ਹੈ ਕਿ ਭਾਵੇਂ ਛੋਟੇ ਦਾ ਸਾਡਾ ਕੋਈ ਵਿਰੋਧ ਨਹੀਂ ਜੇ ਤੁਹਾਡੇ ਪਿੰਡਾਂ ਦੇ ਵਿੱਚ ਆਖ ਤੁਹਾਨੂੰ ਗ੍ਰਾਂਟਾਂ ਦਿੰਦੇ ਨੇ ਤਾਂ ਸਾਡਾ ਹੀ ਪੈਸਾ ਹੈ ਉਹ ਇਸ ਕਰਕੇ ਇਹ ਆਪਣੀ ਭਲਕਰ ਬਣਾਉਣ ਦੀ ਖਾਤਰ ਤੁਸੀਂ ਤੁਹਾਨੂੰ ਇਹ ਗੱਲਾਂ ਦਾ ਬਹਾਨਾ ਬਣਾਉਂਦੇ ਨੇ ਕਿ ਸਾਨੂੰ ਆ ਪ੍ਰਦਰਸ਼ਨ ਕਰਕੇ ਤੁਹਾਡੀ ਗ੍ਰਾਂਟ ਅਸੀਂ ਨਹੀਂ ਦਿੰਦੇ ਅਸੀਂ ਇਹਦੇ ਵਿੱਚ ੜੇਕਾ ਨਹੀਂ ਹਾਂ ਇਹ ਸਾਡਾ ਪੈਸਾ ਹੈ ਸਾਨੂੰ ਹੀ ਮਿਲਣਾ ਹੈ ਇਹ ਚੱਲਦਾ ਰਹਿਣਾ ਵੀ ਅਸੀਂ ਸਾਡੀ ਮੰਗ ਇਹ ਵੀ ਤੁਸੀਂ ਇਹਨਾਂ ਨੂੰ ਗ੍ਰੈਂਡਾ ਨਾ ਲੈ ਕੇ ਜਾਓ ਸਾਡੀ ਮੰਗ ਇਹ ਹੈ ਵੀ ਜਿਹੜੇ ਕਿਸਾਨ ਜੇਲਾ ਚ ਬੰਦ ਨੇ ਦੱਸੋ ਉਹ ਕਿਉਂ ਬੰਦ ਕੀਤੇ ਨੇ ਉਹਨਾਂ ਦੇ ਪਰਚੇ ਪਾ ਕੇ ਕਾਹਦੇ ਵਾਸਤੇ ਜਿਹਨਾਂ ਨੂੰ ਛੁੱਟਿਆ ਹੁਤੀ ਤੁਸੀਂ ਉਹਨਾਂ ਦੇ ਡਾਂਗਾ ਮਾਰ ਜਣੇ ਸੱਦਤ ਕੀਤਾ ਤੇਰਾ ਮਹੀਨਾ ਦੀ ਕੁੜੀ ਨੂੰ ਜੇਲਾ ਚ ਰੱਖਿਆ ਤੇ ਕੁੜੀਆਂ ਨੂੰ ਤੁਸੀਂ ਪੀਕਰਮ ਗਰਮਿਨੇਟ ਕੀਤਾ ਇੱਕ ਭ੍ਰਿਸ਼ਟਾਚਾਰ ਮੈਨੇਜਮੈਂਟ ਦੇ ਪੱਤ ਵਿੱਚ ਖੜੇ ਹੋ ਲੋਕਾਂ ਦੇ ਸਾਹਮਣੇ ਦੇਖਦੇ ਹੋ ਉਹਦਾ ਵਿਰੋਧ ਕਰਨੀ ਖਾਤਰ ਅਸੀਂ ਕਾਲੀਆਂ ਛੱਡੀਆਂ ਤੋਂ ਨਾ ਵਿਖਾਈਏ ਤੇ ਜ਼ੋਰਦਾਰ ਪ੍ਰੋਜੈਕਟ ਸੰਦਰਸ਼ਨ ਕਰਨ ਦਾ ਅੱਜ ਫੈਸਲਾ ਨਹੀਂ ਕੀਤਾ